ਮਾਮਲਾ ਸਾਰਾ?
ਇਹ ਸੀਗਾ ਸਬ ਇੰਸਪੈਕਟਰ ਵਿਪਨ ਕੁਮਾਰ ਹੈਗੇ, ਆਪਣੇ ਚੋਲਾ ਸਾਹਿਬ ਥਾਣੇ 'ਚ ਲੱਗੇ ਹੈਗੇ ਤੇ ਇਹ ਗਸ਼ਤ ਪਾਰਟੀ ਦੇ ਵਿੱਚ ਸੀਗੇ ਤੇ ਗਸ਼ਤ ਕਰ ਰਹੇ ਸੀਗੇ ਤੇ ਪਬਲਿਕ ਦੇ ਬੰਦਿਆਂ ਨੇ ਨਾ, ਦੋ ਬੰਦੇ ਸੀਗੇ, ਉਹ ਇਹਨਾਂ ਨੂੰ ਫੜਾਏ ਤੇ ਨਾਲ ਇੱਕ ਵੈਪਨ ਫੜਾਇਆ ਗਿਆ ਵੀ ਇਹ ਬੰਦਿਆਂ ਨੇ ਜਿਹੜੇ ਹੈਗੇ ਵੀ ਉਹ ਕਿਸੇ ਨੂੰ ਸ਼ੂਟ ਕੀਤਾ ਹੈਗਾ ਤੇ ਉਹਨੂੰ ਪਤਾ ਨਹੀਂ ਹਸਪੀਟਲ ਲੈ ਗਏ ਹੈਗੇ। ਤੇ ਉਹਨਾਂ ਬੰਦਿਆਂ ਦਾ ਨਾਮ ਜਿਹੜਾ ਸੀਗਾ ਮਨਦੀਪ ਸਿੰਘ ਏਲੀਅਸ ਮੰਨਾ ਤੇ ਗੁਰਜਿੰਦਰ ਸਿੰਘ ਏਲੀਅਸ ਬਿੱਲਾ, ਇਹ ਦੋ ਬੰਦੇ ਜਿਹੜੇ ਸੀਗੇ ਫੜੇ ਸੀਗੇ। ਤੇ ਜਿਹਦੇ ਬੰਦੇ ਸੱਟ ਵੱਜੀ ਸੀਗੀ, ਜਿਹਦੇ ਗੋਲੀ ਵੱਜੀ ਗਈ, ਉਹ ਸੁਖਵਿੰਦਰ ਸਿੰਘ ਏਲੀਅਸ ਬਿੱਲਾ ਹੈਗਾ ਤੇ ਉਹਦੇ ਸੱਟ ਵੱਜੀ ਗਈ। ਤੇ ਉਸ ਤੋਂ ਬਾਅਦ ਐਸਐਚਓ ਨੇ ਨੂੰ ਬੁਲਾਇਆ ਜੇ ਸਬ ਇੰਸਪੈਕਟਰ ਨੇ ਮੌਕੇ ਤੇ ਜਾਣ ਵਾਸਤੇ, ਤੇ ਐਸਐਚਓ ਮੌਕੇ ਤੇ ਆ ਗਏ ਤੇ ਉਸ ਤੋਂ ਬਾਅਦ ਇਹਨਾਂ ਨੂੰ ਅਕਿਊਜ਼ ਜਿਹੜੇ ਬੰਦੇ ਸੀਗੇ ਇਹਨਾਂ ਨੂੰ ਨਾਲ ਲਿਆ ਕੇ ਵੀ ਤੁਹਾਡੀ ਲੜਾਈ ਕਿੱਥੇ ਹੋਈ ਹੈ। ਤੇ ਇਹ ਜਿਹੜਾ ਪਿੰਡ ਪੈਂਦਾ ਹੈਗਾ ਘੜੱਕਾ ਪਿੰਡ ਪੈਂਦਾ ਹੈਗਾ, ਘੜਕਾ ਪਿੰਡ ਦੇ ਵਿੱਚ ਉਹਨੇ ਜਿਸ ਵੇਲੇ ਇੱਥੇ ਲੈ ਕੇ ਹੀ ਆਏ ਉਹਨੂੰ ਤੇ ਉਲਟੀ ਕਰਨ ਲੱਗ ਪਿਆ ਬੰਦਾ ਜਿਹੜਾ ਸੀਗਾ, ਉਹਦਾ ਨਾਮ ਸੀ ਅ, ਗੁਰਜਿੰਦਰ ਸਿੰਘ ਏਲੀਅਸ ਬਿੱਲਾ ਜਿਹੜਾ ਸੀਗਾ, ਉਲਟੀ ਕਰਨ ਲੱਗ ਪਿਆ। ਉਲਟੀ ਕਰਦੇ ਕਰਦੇ ਉਹਨੇ ਆਪਣੇ ਡੱਬ ਦੇ ਵਿੱਚੋਂ ਪਿਸਟਲ ਕੱਢ ਕੇ ਤੇ ਐਸਐਚਓ ਤੇ ਫਾਇਰ ਕੀਤਾ ਹੈ। ਐਸਐਚਓ ਨੇ ਨਾਲ ਦੀ ਨਾਲ ਸੰਭਲ ਕੇ ਤੇ ਨਾਲ ਅਪ- ਉਹਦੇ ਸ਼ੂਟ ਕੀਤਾ ਗਿਆ ਤੇ ਉਹਦੀ ਲੱਤ ਤੇ ਲੱਗੀ ਸੀਗੀ। ਇਹ ਜਿਹੜਾ ਥੋੜਾ ਮੈਂ ਬੈਕਗ੍ਰਾਉਂਡ ਦੱਸ ਦੇਣਾ ਚਾਹੁੰਦਾ ਹਾਂ, ਜਿਹੜਾ ਗੁਰਜਿੰਦਰ ਸਿੰਘ ਏਲੀਅਸ ਬਿੱਲਾ ਹੈਗਾ, ਇਹਦੇ ਉੱਪਰ ਦੋ ਮੁਕੱਦਮੇ ਪਹਿਲੇ ਦਰਜ ਹੈਗੇ ਆ। ਇੱਕ ਛੇਹਰਟਾ ਪਿੰਡ ਦੇ ਵਿੱਚ ਹੈਗਾ, ਆਪਣਾ ਥਾਣਾ ਵਿੱਚ ਹੈਗਾ, ਜਿਹੜਾ ਅੰਮ੍ਰਿਤਸਰ ਦੇ ਵਿੱਚ ਹੈਗਾ, ਤਿੰਨ ਸੌ ਦੋ ਤਿੰਨ ਸੌ ਦੋ ਦਾ ਵੀ ਇਹਦੇ ਉੱਪਰ ਹੈਗਾ। ਇਹਨੇ ਪੁਲਿਸ ਦੇ ਉੱਪਰ ਵੀ ਗੋਲੀ ਚਲਾਈ ਹੋਈ ਹੈ, ਤਿੰਨ ਸੌ ਸੱਤ ਦਾ ਤਾਂ ਛੇਹਰਟੇ 'ਚ ਚੱਲਦਾ ਹੈਗਾ, ਜਿਹੜਾ ਤਿੰਨ ਸੌ ਦੋ ਦਾ ਹੈਗਾ ਉਹ ਚੱਲ ਰਿਹਾ ਆਪਣਾ।
ਜੀ। ਝਗੜਾ ਕਿਹੜੀ ਜਗ੍ਹਾ ਕੀਤਾ ਸਰ ਇਹਨੇ ਅੱਜ?
ਝਗੜਾ ਇਹਨੇ ਉੱਥੇ ਆਪਣਾ ਚੋਲਾ ਸਾਹਿਬ ਦੇ ਵਿੱਚ ਤੇ ਉੱਥੇ ਨੇ ਕੀਤਾ ਸੀਗਾ ਜੀ।
ਤੇ ਇੱਥੇ ਮੌਕਾ ਵਿਖਾਉਣ ਲਿਆ ਇਹ?
ਇੱਥੇ ਮੌਕਾ ਦਿਖਾਉਣ ਲੈ ਕੇ ਆਇਆ ਸੀਗਾ ਵੀ ਮੇਰੇ ਸਾਡੀ ਪਹਿਲੇ ਇੱਥੇ ਲੜਾਈ ਹੋਈ ਹੈ। ਲੜਾਈ ਦਾ ਜਿਹੜਾ ਸਭ ਮੁੱਢ ਜਿਹੜਾ ਸੀਗਾ ਉਹ ਇੱਥੇ ਸੀਗਾ।
ਜੀ।
ਇਹ ਉਸ ਤਰ੍ਹਾਂ ਮੁੱਢ ਦਿਖਾਉਣ ਲੈ ਕੇ ਆਇਆ ਸੀ ਤੇਰੀ ਲੜਾਈ ਹੋਈ ਕਾਹਦੇ ਵਿੱਚ ਹੈਗੀ ਹੈ? ਉਹੀ ਚਿੱਟੇ ਵਿੱਚ ਹੈਗੀ ਹੈ। ਚਿੱਟਾ ਇਹਨਾਂ ਨੇ ਇਕੱਠੇ ਨੇ ਕਿਤੇ ਪਾਸੇ ਲੈ ਕੇ ਦੇ ਟੀਕੇ ਲਾਣੇ ਸੀਗੇ ਤੇ ਉਸ ਕਰਕੇ ਇੱਥੇ ਨਾ ਡਿਸਟ੍ਰੀਬਿਊਸ਼ਨ ਦੇ ਵਿੱਚ ਇਹਨਾਂ ਦੀ ਲੜਾਈ ਹੋ ਗਈ।
ਜੀ। ਤੇ ਸਰ ਅ, ਜਿਹੜਾ ਵੈਪਨ ਜਿਹੜਾ ਇਹਨੇ ਚਲਾਇਆ, ਇਹ ਇਹ ਉਹਦੇ ਕੋਲ ਸੀ ਆਪਦੇ?
ਹਾਂ, ਇਹਦੇ ਕੋਲ ਸੀਗਾ। ਸਾਨੂੰ ਇਹ ਸੀਗਾ ਵੀ ਐਸਐਚਓ ਨੂੰ ਇਹ ਸੀਗਾ ਵੀ ਇੱਕ ਵੈਪਨ ਦੇ ਨਾਲ ਇਹਨੇ ਗੋਲੀ ਚਲਾਈ ਹੈ, ਉਹੀ ਤਾਂ ਸਾਨੂੰ ਫੜਾਤਾ ਹੈਗਾ।
ਹੂੰ।
ਉਹ ਪਬਲਿਕ ਨੇ ਤੇ ਪੁਲਿਸ ਨੂੰ ਫੜਾਤਾ ਸੀਗਾ ਤੇ ਇਹਨੂੰ ਸਿਰਫ ਮੌਕਾ ਦੇਖਣ ਵਾਸਤੇ ਆਇਆ ਸੀ ਗੱਲ ਹੋਈ ਕੀ, ਕਿੱਥੋਂ ਸ਼ੁਰੂ ਹੋਈ ਗਈ ਹੈ। ਤੇ ਇਹਦੇ ਡੱਬ 'ਚ ਇੱਕ ਹੋਰ ਵੈਪਨ ਸੀਗਾ, ਜਿਹਦੇ ਉਲਟੀ ਕਰਦਾ ਕਰਦਾ ਇਹਨੇ ਬਹਾਨਾ ਲਾਇਆ, ਉਲਟੀ ਤਾਂ ਇਹਨੇ ਕੀਤੀ ਹੈ ਤੇ ਉਸ ਤੋਂ ਬਾਅਦ ਜਿਸ ਇਹਨੇ ਉਲਟੀ ਕਰਨ ਦਾ ਬਹਾਨਾ ਲਾ ਕੇ ਤੇ ਵੈਪਨ ਕੱਢ ਕੇ ਤੇ ਐਸਐਚਓ ਦੀ ਗੋਲੀ ਚਲਾਤੀ ਸਿੱਧੀ।
ਜੀ। ਠੀਕ, ਐਸਐਚਓ ਸਾਹਿਬ ਦਾ ਬਚਾਇਆ?
ਐਸਐਚਓ ਸਾਹਿਬ ਦਾ ਬਚਾਇਆ ਜੀ, ਐਸਐਚਓ ਸਾਹਿਬ ਨੇ ਬਿਲਕੁਲ।
ਉਹ ਤੇ ਉਹ ਦੂ- ਜਿ- ਜਿਹਨੂੰ ਗੋਲੀ ਲੱਗੀ ਉਹਨੂੰ ਲੈ ਗਏ?
ਉਹਨੂੰ ਹਸਪੀਟਲ ਲੈ ਗਏ ਨੇ ਜੀ ਹਸਪੀਟਲ।
ਠੀਕ।